ਸਾਡਾ ਵਾਤਾਵਰਨ ਬਹੁਤ ਗੰਧਲਾ ਹੁੰਦਾ ਜਾ ਰਿਹਾ ਹੈ। ਇਸ ਨੂੰ ਬਚਾਉਣ ਦੀ ਬਹੁਤ ਲੋੜ ਹੈ। ਸੋ ਇਸ 'ਤੇ ਇੱਕ ਛੋਟੀ ਜਿਹੀ ਕਵਿਤਾ ਹੈ, ਮੈਂ ਤੁਹਾਨੂੰ ਸੁਣਾਉਂਦਾ ਹਾਂ। ਖਤਰੇ ਵਿੱਚ ਹਨ ਸਭ ਧਰਤੀ ਦੇ ਜੀਵ, ਆਓ ਮਿਲ ਕੇ ਇਹਨਾਂ ਨੂੰ ਬਚਾਈਏ। ਰੁੱਖ ਨਾ ਕੱਟੋ, ਸਗੋਂ ਵੱਧ ਤੋਂ ਵੱਧ ਰੁੱਖ ਲਗਾਓ, ਆਓ ਮਿਲ ਕੇ ਵਾਤਾਵਰਨ ਬਚਾਓ। ਰੁੱਖ ਹਨ ਬਹੁਤ ਕੀਮਤੀ, ਇਹਨਾਂ ਨੂੰ ਬਚਾਓ। ਰੁੱਖ ਦਿੰਦੇ ਹਨ ਆਕਸੀਜਨ, ਇਹਨਾਂ ਨੂੰ ਅੱਗ ਨਾ ਲਾਓ, ਆਓ ਮਿਲ ਕੇ ਵਾਤਾਵਰਨ ਬਚਾਓ। ਜੰਗਲ ਆਪਣੇ ਆਪ ਉੱਗਣਗੇ, ਰੁੱਖ ਫਲ ਫੁੱਲ ਵਧਣਗੇ। ਕੋਇਲ ਕੂਕੇ, ਮੈਨਾ ਗਾਵੇ, ਹਰ ਪਾਸੇ ਹਰਿਆਲੀ ਫੈਲਾਓ, ਆਓ ਮਿਲ ਕੇ ਵਾਤਾਵਰਨ ਬਚਾਓ। ਰੁੱਖਾਂ ਵਿੱਚ ਪਸ਼ੂ ਪੰਛੀ ਰਹਿੰਦੇ, ਪੱਤੇ ਘਾਹ ਖਾਂਦੇ ਰਹਿੰਦੇ। ਘਰ ਕਦੇ ਇਹਨਾਂ ਦਾ ਨਾ ਉਜਾੜੋ, ਕਦੇ ਨਾ ਇਹਨਾਂ ਨੂੰ ਸਤਾਓ, ਆਓ ਮਿਲ ਕੇ ਵਾਤਾਵਰਨ ਬਚਾਓ, ਆਓ ਮਿਲ ਕੇ ਵਾਤਾਵਰਨ ਬਚਾਓ। ਜੇ ਕਵਿਤਾ ਚੰਗੀ ਲੱਗੇ ਤਾਂ ਇਸ ਨੂੰ ਲਾਈਕ ਤੇ ਸ਼ੇਅਰ ਕਰ ਦਿਓ।